ਸੱਸੀ ਗਾਜੀ ਕਿਹ ਵਾਲਾ ਬੰਦਾ ਵੀ ਯਾਰ ਸਰੀ ਨੂੰ ਪੁੱਛਿਆ ਰਸਾਂ ਸੀ ਲੱਗੇ ਸੋਨੀਆ ਮਾਨ ਵੀ ਸੋਨੀਆ ਬੰਨ ਲੱਗੇ ਸੋਨੀਆ ਗੱਲ ਦੀ ਇਹਨਾਂ ਦੇ ਕੋਲ ਭਲੇਖਾ ਲੱਗਿਆ ਚਲ ਕੋਈ ਗੱਲ ਨਹੀਂ ਕਿਦਨ ਕੋ ਕਿਦਨ ਕੋ ਵੀਡੀਓ ਥੈਂਕ ਯੂ ਸੋਨੀਆ ਮਾਨ ਜੀ ਤੁਹਾਨੂੰ ਪਤਾ ਬਹੁਤ ਵੱਡੀ ਗਾਇਕ ਹੈ ਪੰਜਾਬ ਚ ਗਾਇਕ ਨਹੀਂ ਐਕਟਰ ਜੋ ਮਰਜ਼ੀ ਹੋ ਕੇ ਕਿਦਨ ਕੋ ਕਿਦਨ ਕੋ ਖਰਾਓ ਇਹਨਾਂ ਦੀਆਂ ਬਹੁਤ ਵੱਡੀਆਂ ਫਿਲਮਾਂ ਆਈਆਂ ਸੋਨੀਆ ਬਹੁਤ ਜ਼ਿਆਦੀਆਂ ਤੇ ਬਹੁਤ ਵੱਡੇ ਗੀਤਾਂ ਚਾਹੇ ਮੂਸੇ ਵਾਲੇ ਦੇ ਨਾਲ ਗੀਤ ਆਇਆ ਹੈ ਇਹਨਾਂ ਦਾ ਬਹੁਤ ਵਧੀਆ ਅੱਜ ਮੈਨੂੰ ਪਤਾ ਲੱਗਾ ਮੈਂ ਇਹਨਾਂ ਨੂੰ ਮਿਲ ਕੇ ਆਇਆ ਅੱਜ ਇਹਨਾਂ ਨੂੰ ਖੁਦ ਉੱਥੇ ਗਿਆ ਤੇ ਬੜਾ ਇਹਨਾਂ ਨੇ ਹਲਕੇ ਦੀ ਸੇਵਾ ਚਲੋ ਬਹੁਤ ਕੀਤੀ ਆ ਚਲੋ ਇਤਰਾ ਹੀ ਬਾਬਾ ਬੁੱਢਾ ਸਾਹਿਬ ਮੇਰ ਕਰੇ ਇਤਰਾ ਸੇਵਾ ਹਲਕੇ ਦੀ ਕਰਦੇ ਰਹਿਣ ਤੇ ਹਲਕੇ ਦੀ ਘੇਰੀ ਸੇਵਾ ਕਰਦੇ ਆਪੇ ਗੁਰੂ ਮੇਰੇ ਹਿਸਾਬ ਨਾਲ ਘੇਰੀ ਹਲਕੇ ਦੇ ਲੋਕ ਆ ਉਹ ਜ਼ਰੂਰ ਮੌਕਾ ਦੇਣਗੇ ਸਮਾਂ ਲੱਗ ਜਾਂਦਾ ਮੌਕਾ ਜ਼ਰੂਰ ਦੇਣਗੇ ਤੇ ਮੈਨੂੰ ਲੱਗਦਾ ਉਹ ਪਿੱਛੇ ਬੰਨ ਟੁੱਟਾ ਹੀ ਤੇ ਭੰਜੀ ਜਾਨਾ ਨੇ ਕੁਛ ਕਹਿ ਦਿੱਤਾ ਹੀ ਤੇ ਯਾਰ ਆ ਇੱਥੇ ਕੋਈ ਤੋੜਾ ਧੋ ਤੇ ਕੋਈ ਈਡੀ ਵੱਡੀ ਗੱਲ ਨਹੀਂ ਆ ਰਹੀ ਮੈਂ ਪੁੱਛ ਰਾਇਆ ਕੀ ਚੱਕਰੀ ਕਹਾਣੀ ਦਾ ਹਾਂ ਭੰਜੀ ਹਰੀ ਕਹਿੰਦੇ ਸੰਗਾ ਸਾਹਿਬ ਚੱਲਦਾ ਰਹਿੰਦਾ ਆ ਕਿਦਦਨ ਖੋ ਕਿਦਦਨ ਖੋ ਉਹਦਨ ਹੀ ਖੋ ਠੀਕ ਆ ਨਾ ਕبھی ਨਹੀਂ ਬਾਹੂ ਪਿੰਟ ਨਹੀਂ ਪਾਉਣੀ ਪਿੰਟ ਨਹੀਂ ਪਾਉਣੀ ਪਿੰਟ ਨਹੀਂ ਪਾਉਣੀ ਕੁਛ ਨਹੀਂ ਲਾਉਣਾ ਸਾਦੀ ਲੱਗਦੀ ਬਹੁਤ ਪਿਆਰੀ ਭੰਜੀ ਹਰੀ ਪਿੰਟ ਨਹੀਂ ਪਾਉਂਦੇ ਪੰਜਾਬੀ ਸੂਟ ਪਾ ਕੇ ਰੱਖਦੇ ਆ ਕبھی ਨਹੀਂ ਬਾਹੂ ਕੱਬੀ ਨਹੀਂ ਬਾਹੂ ਕبھی ਨਹੀਂ ਬਾਟਰ ਵਾਲੇ ਨਹੀਂ ਪਾਉਂਦੇ ਕبھی ਨਹੀਂ ਬਾਹੂ ਠੀਕ ਆ ਨਾ ਤੇ ਬਹੁਤ ਵਧੀਆ ਤੇ ਭੰਜੀ ਹਰੀ ਤੇ ਚਲੋ ਹਲਕੇ ਜਿਹੜਾ ਇਹ ਆ ਲੋਕਾਂ ਦੀ ਸੇਵਾ ਇਹਨਾਂ ਨੇ ਬਹੁਤ ਕੀਤੀ ਆ ਅੱਜ ਮੈਂ ਤਨੂੰ ਦੇਖਿਆ ਨਾ ਬੜਾ ਮਨ ਖੁਸ਼ ਹੋਇਆ ਹਲਕੇ ਦੇ ਲੋਕਾਂ ਨੂੰ ਇਹਨਾਂ ਨੇ ਸਾਰਾ ਚੌਕਰ ਦਿੱਤਾ ਖਾਣ ਪੀਣ ਵਾਲੀਆਂ ਚੀਜ਼ਾਂ ਕਰੀਆਂ ਉਹ ਮੱਈਆਂ ਕਰਾਈਆਂ ਲੋਕਾਂ ਨੂੰ ਤੇ ਲੋਕ ਕਰਿਆ ਜਨਤਾ ਬੜੀ ਖੁਸ਼ ਹੋ ਉਥੋਂ ਦੀ ਸਾਰੇ ਉਹਨਾਂ ਆ ਸਾਡੇ ਸੋਨੀਆ ਮਾਨਦੀ ਨੇ ਬਹੁਤ ਸੇਵਾ ਕੀਤੀ ਹਲਕੇ 'ਚ ਕੋਈ ਕਸਰ ਨਹੀਂ ਛੱਡੀ ਕਿੱਥੇ ਚੀਜ਼ ਇਹਨਾਂ ਨੇ ਨਹੀਂ ਭੇਜੀ ਖਾਣ ਵਾਲੀ ਵਰਤੋ ਉੱਥੇ ਗਈ ਆ ਸਾਰੀਆਂ ਚੀਜ਼ਾਂ ਤੇ ਲੋਕ ਇਹੋ ਜਿਹਾ ਮੇਰੇ ਹਿਸਾਬ ਨਾਲ ਰਾਜਾ ਹੋਵੇ ਤੇ ਇਹੋ ਜਿਹਾ ਰਾਜਾ ਹੋਵੇ ਤੇ ਨਹੀਂ ਤੇ ਹੋਵੇਗਾ ਕਿਰਾ ਲੋਕਾਂ ਦੀ ਜਨਤਾ ਜ ਪਰਜਾ ਜ ਹਾਜ਼ਰ ਆ 24 ਘੰਟੇ ਤੇ ਉਹ ਲੋਕਾਂ ਨੂੰ ਇਹੋ ਬੰਦਾ ਚਾਹੀਦਾ ਆ ਕਿ ਰਿ 24 ਘੰਟੇ ਲੋਕਾਂ ਦੀ ਕੋਰਟ ਚ ਹਾਜ਼ਰ ਆ ਠੀਕ ਆ ਨਾ ਤੇ ਸੁਣਿਆ ਮਾਨ ਕਿਦਨ ਕਹੋ ਕਿਦਨ ਕਹੋ ਉਹਦਨਿਕ ਕਹੋ ਕਦੇ ਨਹੀਂ ਮਾਉਂ ਕਦੇ ਨਹੀਂ ਮਾਉਂ